ਉਹ ਇਸ ਕਰਕੇ ਅੱਜ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਜਿਹੜੇ ਮੂੰਹ ਨਹੀਂ ਲਾ ਰਹੇ ਲੋਕ ਅੱਜ ਕਾਂਗਰਸ ਦੀ ਨਿਹਰੀ ਚਲ ਚੁੱਕੀ ਆ ਮੈਂ ਪੋਥਲੇ ਸਾਹਿਬ ਦਾ ਵੀ ਧੰਨਵਾਦ ਕਰਦਾ ਡਾਕਟਰ ਮੈਨੂਅਲ ਨਾਰਜੀ ਤਬਾਹ ਜੈਪੀ ਜੈਪਾਰ ਜੈ ਗੁਰੂ ਦੇ ਅਨੰਦ ਦੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਜੁਵਾ ਵਿਕਾਸ ਮੋਰਚਾ ਦਾ ਪਾਰਾ ਇਕੱਠ ਜਿਹੜਾ ਜੋਂਦਰ ਦੇ ਵਿੱਚ ਸਰਬਾਤ ਚਰਨਜੀਤ ਸਿੰਘ ਚੰਨੀ ਨੂੰ रिपोर्ट ਕਰ ਰਿਹਾ ਵਾ ਉਠਾਠਾ ਮਾਰਦਾ ਇਕੱਠਾ ਲਾ ਰਿਹਾ ਵਾ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਜਿੱਤ ਜਿਹੜੀ ਉਹ ਪੱਕੀ ਆ ਤੇ ਜਲੰਧਰ ਵਾਸੀਓ ਹੁਣ ਮੇਰੀ ਪਾਸੇ ਪੀੜਾ ਕੀਦੋਂ ਤੋਂ ਤੁਸੀਂ ਰੀਕੂ ਨੂੰ ਵੀ ਜਮਾਅ ਦਿੱਤੇ ਆ ਤੇ ਹੋਰ ਵੀ ਜਿੰਨੇ ਵੀ ਸਾਰੇ ਲੋਕ ਸਭਾ ਮੈਂਬਰ ਆ ਉਹਨਾਂ ਨੂੰ ਜਮਾਅ ਚੁੱਕੇ ਆ ਪਰ ਉਹ ਮੈਂ ਵੀ ਉਹ ਵਿਕਾਸ ਨਹੀਂ ਕੀਤਾ ਹੁਣ ਤੁਹਾਨੂੰ ਇੱਕ ਮੌਕਾ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਦੇਣਾ ਚਾਹੀਦਾ ਵਾ ਕਿਉਂਕਿ ਵਿਕਾਸ ਦਾ ਅਜੇ ਦੂਸਰਾ ਨਾਮ ਹੈ ਤੇ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਆ ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਇਹ ਆਮ ਰਹਿ ਕੇ ਉਹ ਵੱਡੇ ਉਪਰਾਲੇ ਕੀਤੇ ਨੇ ਜੋ ਅੱਜ ਤੱਕ ਕੋਈ ਨਹੀਂ ਕਰ ਸਕਿਆ ਉਹਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਜੇ ਪੂਰਾ ਕੀਤਾ ਤਾਂ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਕੀਤਾ ਤੇ ਹੁਣ ਤੁਹਾਡੇ ਕੋਲ ਜਲੰਧਰ ਦੇ ਵਾਸੀਓ ਮੌਕਾ ਹੈ ਕਿ ਤੁਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਪਾਓ ਤੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਪਤਾਓ ਤਾਂ ਕਿ ਜਿਹੜੇ ਸਾਡੇ ਮੁੱਦੇ ਆ ਉਹ ਜਿਹੜੇ ਆ ਉਹ ਚਰਨਜੀਤ ਸਿੰਘ ਚੰਨੀ ਜੀ ਕਿਤੇ ਬਹਾਸ ਕਰਨ ਤੇ ਉਹ ਮੁੱਦਿਆਂ ਨੂੰ ਪੂਰਾ ਕਰ ਸਕਣ ਜੈ ਪੀਨ ਜੈ ਪੰਜਾਬ ਭਾਈ ਗੁਰਜੀਤ ਖਾਲਸਾ ਭਾਈ ਗੁਰਜੀਤ ਜੀ ਦੇ ਅਤੇ ਜਲੰਧਰ ਸ਼ਹਿਰ ਦੇ ਵਿੱਚ ਉਹ ਹਮਹਾਕੇ ਜੋ ਲੋਕ ਸਾਡੇ ਬੱਚੇ ਕਾਂਗਰਸ ਪਾਰਟੀ ਦੇ ਉਹ ਜੋ ਸਰਦਾਰ ਚੰਦ ਜੀ ਸਿੰਘ ਚੰਨੀ ਜੀ ਦੇ ਹੱਕ ਦੇ ਵਿੱਚ ਅੱਜ ਇਕੱਠੇ ਹੋਏ ਆ ਅੱਜ ਹੁੱਪਾ ਮਾਰ ਕੇ ਚਾ ਜਿਹੜਾ ਇਹ ਜਲਾ ਜਲਾ ਲਿਆ ਹੈ ਔਰ ਇਹ ਚਾ ਜਿਹੜਾ ਸਰਕਾਰ ਚੰਦ ਜੀ ਚੰਨੀ ਜੀ ਦੀ ਜਿੱਤ ਦਾ ਹੋਰ ਬਾਕੀਆਂ ਦੀ ਹਾਰ ਦਾ ਨਤੀਜਾ ਦੱਸ ਰਿਹਾ ਹੈ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਅੱਜ ਵਰਕਰ ਆਪਣੇ ਘਰਾਂ ਤੋਂ ਨਿਕਲ ਗਏ ਗਵਾਹ ਕਦੇਗੀ ਹੱਕ ਦੇ ਵਿੱਚ ਜਿਹੜੇ ਅੱਜ ਇੱਥੇ ਇਕੱਠੇ ਹੋਏ ਆ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਆਪਣੀ ਜੂਝ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਧੋਪਣੀ ਦੇਖੀ ਗਰਮੀ ਨਹੀਂ ਦੇਖੀ ਲੋਕ ਸਰਕਾਰਾਂ ਆਪਣੀਆਂ ਜਿਹੜੀਆਂ ਹਦੇਤਾ ਤੇ ਆਈ ਪਈ ਹੈ ਔਰ ਜਿਹੜੇ ਕੱਲੀ ਕੱਲੀ ਗੱਡੀਆਂ ਜਿਹੜੀਆਂ ਟ੍ਰੈਫਿਕ ਦੇ ਵਿੱਚ ਪਾ ਕੇ ਪਿੱਛੇ ਰੋਕ ਲਈਆਂ ਪਰ ਮੈਂ ਵਰਕਰਾਂ ਦਾ ਬੜਾ ਧੰਨਵਾਦ ਆ ਕਿ ਜਿਨ੍ਹਾਂ ਨੇ ਆਪਣੇ ਵਰਕਰਾਂ ਦੇ ਲਈ ਆਪਣੇ ਸਰਦਾਰ ਚਰਨਜੀਤ ਚੰਨੀ ਲਈ ਜਮੀਦਵਾਲ ਦੀ ਛੱਟ ਕੇ ਜਿਹੜਾ ਅੱਜ ਜਲੰਧਰ ਸ਼ਹਿਰ ਦੇ ਵਿੱਚ ਆ ਕੇ ਇਕੱਠੇ ਹੋ ਕੇ ਅੱਜ ਇੱਕ ਹੰਗਾਰਾ ਦਿੱਤਾ ਔਰ ਮੌਜੂਦਾ ਸਰਕਾਰ ਨੂੰ ਇਹ ਚੇਤਾਵਨੀ ਦੇ ਦਿੱਤੀ ਕਿ ਭਾਈ ਤੇਰਾ ਜਿਹੜਾ ਸਮਾਂ ਖਤਮ ਹੋ ਚੁੱਕਾ ਅਸੀਂ ਅੱਜ ਬਾਬਾ ਸਾਹਿਬ ਡਾਕਟਰ ਮਹਿੰਦਰਜੀ ਦੇ ਸਬਦਾਨ ਨੂੰ ਬਚਾਉਣ ਲਈ ਸਾਰੇ ਇਕੱਠੇ ਹੋਏ ਸਾਡੇ ਲੀਡਰ ਇੱਥੇ ਚਰਉਂਦੇ ਆ ਕਾਰਨ